ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੁਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਗੁਰੁਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੇ ਵਿਛੜਨ ਦੀ ਯਾਦ ਦੇ ਵਿੱਚ ਹਰ ਸਾਲ ਸ਼ਹੀਦੀ ਜੋੜ ਸਭਾਵਾਂ ਦੀ ਸ਼ੁਰੂਆਤ ਹੁੰਦੀ ਹੈ। ਪਰਸੋਂ ਵੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ, ਜਿਸ ਦੇ ਅੱਜ ਭੋਗ ਪਾਏ ਗਏ ਅਤੇ ਲਗਾਤਾਰ ਕੀਰਤਨ ਦਰਬਾਰ ਸਜਾਇਆ ਜਾ ਰਿਹਾ ਹੈਗਾ। ਇੱਥੋਂ ਦੇ ਗੁਰੁਦੁਆਰਾ ਸਾਹਿਬ ਦਾ ਇਤਿਹਾਸ ਵੀ ਜਾਣਾਂਗੇ ਅਤੇ ਤੁਹਾਨੂੰ ਗੁਰੁਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਦੇ ਹਾਂ ਜੀ। ਹੈਗਾ ਗੁਰੁਦੁਆਰਾ ਪਰਿਵਾਰ ਵਿਛੋੜਾ ਸਾਹਿਬ ਦਾ।
ਗੁਰੁਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੋ ਕਿ ਸਰਸਾ ਨਦੀ ਦੇ ਕੰਢੇ ਵਸਿਆ ਹੋਇਆ ਇਹ ਥੇਹ ਹੈ, ਇਹ ਉੱਚੀ ਪਹਾੜੀ ਸੀ। ਜਦੋਂ ਪੰਜ ਤੇ ਪੰਜ ਛੇ ਸੱਤ ਪੋਹ ਦੀ ਰਾਤ ਨੂੰ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ, ਛੇ ਸੱਤ ਪੋਹ ਦੀ ਰਾਤ ਨੂੰ, ਤੇ ਪਹਿਲਾ ਪੜਾਅ ਫਿਰ ਗੁਰੂ ਸਾਹਿਬ ਇੱਥੇ ਕਰਦੇ ਆ ਜਦੋਂ ਅੰਮ੍ਰਿਤ ਵੇਲਾ ਹੋ ਜਾਂਦਾ। ਤੇ ਅੰਮ੍ਰਿਤ ਵੇਲੇ ਦੇ ਵਿੱਚ ਜੋ ਸਿੱਖੀ ਦੀ ਰੋਹ ਰੀਤ ਰਹੀ ਹੈ, ਅੰਮ੍ਰਿਤ ਵੇਲੇ ਵਿੱਚ ਉੱਠ ਕੇ ਨਾਮ ਜਪਣਾ, ਬਾਣੀ ਪੜ੍ਹਨੀ, ਇਹ ਸਿੱਖ ਦਾ ਪਹਿਲਾ ਕਰਮ ਹੈ। ਸਤਿਗੁਰੂ ਜੀ ਨੇ ਦੇਖਿਆ ਅੱਗੇ ਜਿਹੜੀ ਨਦੀ ਠਾਠਾ ਮਾਰਦੀ ਆ ਰਹੀ ਸੀ, ਗੁਰੂ ਸਾਹਿਬ ਨੇ ਇਸ ਥੇਹ ਦੇ ਉੱਤੇ ਬੈਠ ਕੇ ਆਪਣੇ ਸਿੱਖਾਂ ਸਾਰਿਆਂ ਨੂੰ ਕਿਹਾ ਕਿ ਆਪਣੀ ਜੋ ਰੋਜ਼ਾਨਾ ਦਾ ਨਿਤਨੇਮ ਹੈ, ਰੂਟੀਨ ਹੈ, ਉਸ ਨੂੰ ਆਪਾਂ ਪੂਰਾ ਕਰਨਾ ਹੈ। ਚੱਲਦੇ ਮੀਂਹ ਦੇ ਵਿੱਚ ਅੱਗੇ ਇੱਕ ਪਾਸੇ ਨਦੀ ਵਗ ਰਹੀ ਹੈ, ਪਿੱਛੇ ਪਹਾੜੀ ਰਾਜਿਆਂ ਦਾ ਹਮਲਾ ਹੈ, ਤੇ ਇਸ ਸਥਾਨ ਤੇ ਬੈਠ ਕੇ ਗੁਰੂ ਸਾਹਿਬ ਨੇ ਆਸਾ ਦੀ ਵਾਰ ਕੀਤੀ, ਜੋ ਇੱਕ ਵਿਲੱਖਣ ਮਿਸਾਲ ਹੈ ਪੂਰੇ ਧਰਮਾਂ ਵਿੱਚ ਕਿ ਐਡੀ ਵੱਡੀ ਬਿਪਤਾ ਦੀ ਘੜੀ ਹੋਵੇ, ਉਸ ਘੜੀ ਦੇ ਵਿੱਚ ਬੈਠ ਕੇ ਬਾਣੀ ਪੜ੍ਹਨੀ, ਮਹਾਰਾਜ ਦਾ ਸਿਮਰਨ ਕਰਨਾ, ਇੱਕ ਪਾਸੇ ਤਲਵਾਰਾਂ ਚੱਲ ਰਹੀਆਂ, ਦੂਜੇ ਪਾਸੇ ਕੁਦਰਤ ਦਾ ਕਹਿਰ ਹੋਵੇ, ਤੇ ਬਾਹਰੀ ਪ੍ਰਭਾਵ ਨਾ ਕਬੂਲਦੇ ਹੋਏ ਇਸ ਧਰਤੀ ਤੇ ਬੈਠ ਕੇ ਨਾਮ ਬਾਣੀ ਦੇ ਹੋਕਾ ਦੇਣਾ ਔਰ ਪ੍ਰੈਕਟੀਕਲ ਕਰਨਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਕੇ ਹੈ। ਫਿਰ ਜਦੋਂ ਆਸਾ ਜੀ ਦੀ ਵਾਰ ਦੇ ਭੋਗ ਪੈਂਦੇ ਹਨ, ਪਿੱਛੋਂ ਹਮਲਾ ਵੱਡਾ ਤੇਜ਼ ਹੋਇਆ, ਕਈ ਸਿੰਘ ਸ਼ਹੀਦ ਹੋ ਗਏ। ਸਤਿਗੁਰੂ ਜੀ ਨੇ ਦੇਖਿਆ, ਸਿੰਘਾਂ ਨੂੰ ਹੁਕਮ ਕੀਤਾ ਕਿ ਨਦੀ ਨੂੰ ਪਾਰ ਕਰ ਜਿਓ। ਜਦੋਂ ਨਦੀ ਪਾਰ ਕਰਨ ਦਾ ਹੁਕਮ ਕਰਦੇ ਹਨ ਤਾਂ ਗੁਰੂ ਸਾਹਿਬ ਜੀ ਦਾ ਪਰਿਵਾਰ ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ।
ਜਿਹਦੇ ਵਿੱਚ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਚਾਲੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਤੇ ਚੌਥਾ ਗੁਰੂ ਪਰਿਵਾਰ ਦਾ ਉਹ ਹਿੱਸਾ ਜਿਹੜਾ ਇੱਥੇ ਸ਼ਹੀਦ ਹੋ ਗਿਆ, ਸਰਸਾ ਨਦੀ ਦੇ ਵਿੱਚ ਵਹਿ ਕੇ ਸ਼ਹੀਦ ਹੋ ਗਿਆ, ਉਹ ਵੀ ਗੁਰੂ ਪਰਿਵਾਰ ਦਾ ਹਿੱਸਾ ਸੀ। ਇਸ ਤਰ੍ਹਾਂ ਇੱਥੇ ਚਾਰ ਹਿੱਸਿਆਂ 'ਚ ਪਰਿਵਾਰ ਵੰਡਿਆ ਗਿਆ। ਉਦੋਂ ਤੇ ਇਸ ਸਥਾਨ ਨੂੰ ਗੁਰੁਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦੋਂ ਸ਼ਹੀਦੀ ਪੰਦਰਵਾੜਾ ਸ਼ੁਰੂ ਹੁੰਦਾ ਹੈ, ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ। ਤਿੰਨ ਦਿਨ ਦੇ ਵੱਡੇ ਸਮਾਗਮਾਂ ਤੋਂ ਬਾਅਦ ਫਿਰ ਇਹ ਸ਼ਹੀਦੀ ਜੋੜ ਮੇਲਾ ਅਗਲੇ ਸਫ਼ਰ ਵਾਸਤੇ ਚੱਲਦਾ ਹੈ। ਅੱਜ ਇਸ ਸਮਾਗਮ ਦਾ ਆਖਰੀ ਦਿਨ ਹੈ। ਵੱਡੀ ਗਿਣਤੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹਨ ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ।